ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਵਾਹਿਗੁਰੂ ਜੀ ਕੀ ਫਤਿਹ। ਆਈਸਕ੍ਰੀਮ ਦਾ ਲਾਸਟ ਡੱਬਾ ਚੱਲ ਰਿਹਾ, ਕੋਈ ਸੇਵਾਦਾਰ ਰਹਿ ਨਾ ਜਾਵੇ। ਬਾਅਦ 'ਚ ਸਾਨੂੰ ਇਹ ਗੱਲ ਨਾ ਹੋਵੇ ਕਿ ਕਿਸੇ ਨੇ ਆਈਸਕ੍ਰੀਮ ਨਹੀਂ ਕੱਟੀ। ਆ ਲਾਸਟ ਡੱਬਾ ਚੱਲ ਰਿਹਾ ਆਈਸਕ੍ਰੀਮ ਦਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਖੜ ਪੁੰਨਿਆ ਦੇ ਤਿਉਹਾਰ ਤੇ ਸਾਰੇ ਦੇਸ਼ ਵਾਸੀਆਂ ਨੂੰ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਹਾਂ। ਔਰ ਇਹ ਰੱਖੜ ਪੁੰਨਿਆ ਭੈਣਾਂ ਜਿਹੜੀਆਂ ਹਨ, ਉਹ ਆਪਣੇ ਵੀਰਾਂ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਹਰ ਸਾਲ ਉਹਨਾਂ ਦੀ ਲੰਬੀ ਉਮਰ ਦੀ ਅਰਦਾਸ ਬੇਨਤੀ ਕਰਦੀਆਂ ਹਨ ਔਰ ਆਪਣੇ ਘਰ ਦੀ ਸੁੱਖ ਸ਼ਾਂਤੀ ਵਾਸਤੇ ਵੀ ਅਰਦਾਸ ਬੇਨਤੀ ਕਰਦੀਆਂ ਹਨ। ਔਰ ਰੱਖੜ ਪੁੰਨਿਆ ਜਿਹੜਾ ਸਾਡੇ ਇਲਾਕੇ ਦੇ ਲੋਕ ਹਨ, ਇਹ ਬਹੁਤ ਹੀ ਮਹਾਨ ਜਿਹੜਾ ਹੈ, ਉਹ ਬਾਬਾ ਬਕਾਲਾ ਸਾਹਿਬ ਦਰਸ਼ਨ ਕਰਨ ਲਈ ਵੀ ਲੋਕ ਨਤਮਸਤਕ ਹੋਣ ਲਈ ਪਹੁੰਚਦੇ ਹਨ। ਔਰ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਕਿ ਉਹ ਗੁਰੂ ਚਰਨਾਂ ਨਾਲ ਜੁੜੇ ਹੋਏ ਹਨ। ਔਰ ਹਰ ਸਾਲ ਸ਼ਰਧਾ ਪੂਰਵਕ ਮੈਂ ਧੰਨਵਾਦ ਕਰਦਾ ਹਾਂ ਚੱਕੋਕੀ ਵਾਸੀਆਂ ਦਾ, ਪਿੰਡ ਚੱਕੋਕੀ ਦੇ ਸਰਪੰਚ ਸਾਹਿਬ, ਸਮੂਹ ਸਾਧ ਸੰਗਤ, NRI ਵੀਰ ਜਿਹੜੇ ਕਿ ਰਲ ਕੇ ਹਰ ਸਾਲ ਇਹ ਲੰਗਰ ਲਗਾਉਂਦੇ ਹਨ। ਇਹਨਾਂ ਦਾ ਧੰਨਵਾਦ ਸਾਰਿਆਂ ਦਾ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਸਾਰਿਆਂ ਨੂੰ। ਤੇ ਅੱਜ ਸਾਡੇ ਸਾਰੇ ਪਿੰਡ ਵੱਲੋਂ ਰੱਖੜ ਪੁੰਨਿਆ ਦਾ ਲੰਗਰ ਲਾਇਆ ਗਿਆ ਸੀ ਤੇ ਇਹ ਲੰਗਰ 2000 ਤੋਂ ਸ਼ੁਰੂ ਹੋਇਆ ਸੀ, 2000 ਰੁਪਏ ਤੋਂ, ਤੇ ਅੱਜ ਇਹਨੇ ਲੱਖਾਂ ਦਾ ਨਾਮ ਜੋ ਨਾ ਕਮਾ ਲਿਆ। ਤੇ ਹਰ ਸਾਲ ਅਸੀਂ ਸਾਰੇ ਨੌਜਵਾਨ ਪੀੜ੍ਹੀ ਰਲ ਕੇ, ਸਾਡੇ ਸਾਰਾ ਪਿੰਡ ਰਲ ਕੇ ਲੰਗਰ ਲਾਏ ਜਾਂਦੇ ਨੇ। ਤੇ ਸਾਡੇ ਪ੍ਰਧਾਨ ਸਾਹਿਬ, ਸਾਡੇ ਮੈਂਬਰ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੇ ਚਾਚਾ ਜੀ ਨੇ ਸ਼ੁਰੂ ਕੀਤਾ ਸੀ ਇਹਨਾਂ ਨੇ 2000 ਰੁਪਏ ਤੋਂ, ਤੇ ਅੱਜ ਇਹ ਲੱਖਾਂ 'ਚ ਖੇਡ ਰਿਹਾ। ਤੇ ਮੇਰੇ ਜਿੰਨਾ ਵੀ NRI ਭਰਾ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਬਹੁਤ ਸਹਿਯੋਗ ਦਿੰਦੇ ਨੇ ਸਾਨੂੰ ਹਰ ਵਾਰੀ। ਤੇ ਬਾਬੇ ਨਾਨਕ ਦੀ ਕਿਰਪਾ ਨਾਲ ਐਤਕੀ ਅਸੀਂ ਗੋਲ ਗੱਪੇ, ਟਿੱਕੀਆਂ, ਨਿਊਡਲ, ਫਿਰ ਆਪਣੇ ਠੰਡੇ ਹੋ ਗਏ, ਆਈਸਕ੍ਰੀਮ ਅੱਜ ਐਤਕੀ ਲਾਏ ਨੇ। ਤੇ ਹਰ ਸਾਲ ਅਸੀਂ ਲਾਉਂਦੇ ਸੀ ਚਾਹ ਪਕੌੜੇ, ਪਰ ਐਤਕੀ ਅਸੀਂ ਵੱਧ ਚੜ੍ਹ ਸੇਵਾ ਕਰਕੇ ਸਾਰਿਆਂ ਨੇ ਆਪਣੇ ਕਮਾਈਆਂ ਤੋਂ ਹਿੱਸਾ ਪਾ ਕੇ ਤੇ ਕੀਤਾ ਆ। ਤੇ ਬਾਬਾ ਨਾਨਕ ਮਿਹਰ ਰੱਖੇ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬਹੁਤ ਵਧੀਆ ਰੱਖੜ ਪੁੰਨਿਆ ਦਾ ਮੇਲਾ ਸਾਰੇ ਭੈਣ ਭਰਾਵਾਂ, NRI ਵੀਰਾਂ ਨੇ ਕਰਾਇਆ ਹੈ ਤੇ ਬਹੁਤ ਵਧੀਆ ਕੀਤਾ ਆ।
ਔਰ NRI ਵੀਰ ਸਾਰਿਆਂ ਦੇ ਵੱਲੋਂ ਇਹ ਰਲ ਕੇ 16ਵਾਂ ਸਾਲਾਨਾ ਲੰਗਰ ਜਿਹੜਾ ਹੈ ਪਿੰਡ ਚੱਕੋਕੀ ਵਿਖੇ ਹਰ ਸਾਲ ਬਹੁਤ ਹੀ ਸ਼ਰਧਾ ਤੇ ਪੂਰਵਕ ਇੱਥੇ ਮਨਾਇਆ ਜਾਂਦਾ ਹੈ। ਔਰ ਇਸ ਵਾਰ ਪਹਿਲਾਂ ਇਹਨਾਂ ਵੱਲੋਂ ਚਾਹ ਤੇ ਪਕੌੜਿਆਂ ਦਾ ਲੰਗਰ ਲਗਾਇਆ ਜਾਂਦਾ ਸੀ ਔਰ ਇਸ ਸਾਲ ਉਸ ਵਿੱਚ ਵਾਧਾ ਕਰਦੇ ਹੋਏ ਨੂਡਲ ਔਰ ਟਿੱਕੀਆਂ ਤੇ ਆਈਸਕ੍ਰੀਮ, ਇਹਨਾਂ ਸਾਰਿਆਂ ਦਾ ਲੰਗਰ ਲਗਾਇਆ ਗਿਆ ਹੈ। ਔਰ ਜਿੰਨੀ ਵੀ ਇਹ ਨੌਜਵਾਨ ਸਭਾ ਪਿੰਡ ਚੱਕੋਕੀ ਦੀ ਹੈ, ਸਾਰੀ ਹੀ ਵਧਾਈ ਦੇ ਪਾਤਰ ਹਨ। ਔਰ ਹੋਰ ਅਗਲੇ ਸਾਲ ਅਪਗ੍ਰੇਡ ਕਰਦੇ ਹੋਏ ਕਹਿੰਦੇ ਆ ਵੀ ਹੋਰ ਵਧੀਆ ਤੋਂ ਵਧੀਆ ਪਕਵਾਨ ਜਿਹੜੇ ਹਨ ਹਰ ਸਾਲ ਲਗਵਾਏ ਜਾਣਗੇ। ਔਰ ਮੇਰੇ ਖਿਆਲ ਹੈ ਕਿ ਇਹ ਜੋ ਰੱਖੜ ਪੁੰਨਿਆ ਦੇ ਤਿਉਹਾਰ ਤੇ ਇਹ ਪਿੰਡ ਚੱਕੋਕੀ ਹੈ ਜਿਹੜਾ ਕਿ ਹਰ ਸਾਲ ਵੱਧ ਤੋਂ ਵੱਧ ਸੇਵਾ ਕਰਕੇ ਸੰਗਤਾਂ ਨੂੰ ਰੋਕ ਕੇ ਇੱਥੇ ਜਲ ਪਾਣੀ ਲੰਗਰ ਛਕਾਉਂਦੇ ਹਨ। ਔਰ ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੀ ਮਨੋਕਾਮਨਾ ਪੂਰੀ ਕਰਨ ਔਰ ਜਿੰਨੇ ਵੀ NRI ਵੀਰ ਉਹ ਸਾਰੇ ਪੱਕੇ ਹੋਣ ਔਰ ਵੱਧ ਤੋਂ ਵੱਧ ਸੇਵਾ ਕਰਕੇ ਹੋਰ ਵਧੀਆ ਤੋਂ ਵਧੀਆ ਇੱਥੇ ਲੰਗਰ ਲਗਾਉਣ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।